ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਆਪਾਂ ਪਹੁੰਚੇ ਹਾਂ ਭੁੱਚੋ ਖੁਰਦ ਬਾਈ ਨਿਰਮਲ ਦੇ ਕੋਲੇ, ਜਿੰਦਾ ਤੁਸੀਂ ਸਾਰੇ ਆਮ ਫਾਰਮਰ ਨਾਮ ਜਾਣਦੇ ਹੀ ਆ ਵੀ ਵੱਛੀਆਂ ਦੇ ਵਿੱਚ। ਜੇ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਨਿਰਮਲ ਦਾ ਨਾਮ ਸਾਰਿਆਂ ਨਾਲੋਂ ਜ਼ਿਆਦਾ ਮਸ਼ਹੂਰ ਆ, ਪਹਿਲੇ ਨੰਬਰ ਤੇ ਆਉਂਦਾ। ਜੇ ਕਿਸੇ ਨੇ ਵੱਛੀ ਖਰੀਦਣੀ ਤੇ ਅਗਲਾ ਕਹਿੰਦਾ ਚਲੋ ਵੀ ਭੁੱਚੋ ਨੂੰ ਚੱਲ ਗਏ। ਅੱਜ ਆਪਾਂ ਵੀਰ ਕੋਲੇ ਆਏ ਆ, ਅੱਜ ਇਹਨਾਂ ਨੇ ਨਵਾਂ ਇੱਕ ਸ਼ੈੱਡ ਪਾਇਆ ਹੈਗਾ। ਇਹਦੇ ਬਾਰੇ ਥੋੜੀ ਜਿਹੀ ਆਪਾਂ ਜਾਣਕਾਰੀ ਲਵਾਂਗੇ ਵੀ ਕੋਈ ਨਵਾਂ ਭਰਾ ਜੇ ਸ਼ੈੱਡ ਪਾਉਣਾ ਚਾਹੁੰਦਾ ਹੈਗਾ ਤਾਂ ਕਿੱਦਾਂ ਦਾ ਸ਼ੈੱਡ ਹੋਣਾ ਚਾਹੀਦਾ, ਕਿੰਨੀ ਇਹਦੀ ਮਤਲਬ ਹੈਗੀ ਲੈਂਥ ਆ, ਚੌੜਾਈ ਆ ਜਾਂ ਕੀ ਇਹਦੇ ਵਿੱਚ ਸਿਸਟਮ ਲਾਇਆ, ਉਹਦੇ ਬਾਰੇ ਗੱਲ ਕਰਾਂਗੇ। ਥੋੜਾ ਮੋਟਾ ਬਾਈ ਦੇ ਵਪਾਰ ਬਾਰੇ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਨਿਰਮਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਕਦੋਂ ਕੁ ਤੋਂ ਆਪਾਂ ਵੱਛੀਆਂ ਦਾ ਜਿਹੜਾ ਹੈਗਾ ਵਪਾਰ ਸ਼ੁਰੂ ਕੀਤਾ ਹੈਗਾ?
ਇਹਨੂੰ 5 ਸਾਲ ਹੋ ਗਏ ਬਾਈ। ਹਾਂ ਬਾਈ ਨਾ ਨਹੀਂ, ਗਾਵਾਂ ਵੀ ਆਉਂਦੀਆਂ ਬਾਈ ਜੀ।
5 ਸਾਲ ਤੋਂ। ਕੱਲੀਆਂ ਵੱਛੀਆਂ ਦਾ ਹੀ ਕੰਮ ਕਰਦੇ ਆਪਾਂ?
ਉਹ ਜ਼ਿਆਦਾ ਜੇ ਮੇਨ ਇਹ ਹੈ ਜੀ ਆਪਣੇ ਪ੍ਰੈਗਨੈਂਟ ਬਹਿਣਾ ਜੀ ਤੇ ਨਾਨ ਪ੍ਰੈਗਨੈਂਟ ਬਹਿਣਾ ਜੀ।
ਗਾਵਾਂ ਵੀ ਆਉਂਦੀਆਂ। ਅੱਛਾ, ਠੀਕ ਆ, ਦੋਨੇ ਮਤਲਬ ਮੇਨ ਇਹੀ ਹੈ।
ਹਾਂਜੀ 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 ਬਾਈ ਜੇ
ਸੂਇਆ ਵਾ ਯਾਨੀ ਕਿ ਗਾਂ ਨਹੀਂ ਆਪਾਂ ਵਪਾਰ 'ਚ ਲੈ।
ਨਹੀਂ ਸੂਈ ਵੀ ਗਾਂ ਨਹੀਂ ਤੇ ਜਾਂ ਮੰਨ ਲਓ ਵੀ ਤਿਆਰ ਰੈਡੀ ਗਾਂ ਜੀ।
ਠੀਕ ਆ।
ਹਾਂਜੀ ਹਾਂਜੀ ਹਾਂਜੀ
ਜਦੋਂ ਤੁਸੀਂ ਮਤਲਬ 4-5 ਸਾਲ ਤੋਂ ਵੈਸੇ ਤੁਹਾਨੂੰ ਤਜਰਬਾ ਬਹੁਤ ਆ, ਪਰ ਫਿਰ ਵੀ ਤੁਹਾਨੂੰ ਕੀ ਲੱਗਦਾ ਜਦੋਂ ਕੋਈ ਫਾਰਮਰ ਲੈਂਦਾ ਹੈਗਾ ਜਾਂ ਤੁਸੀਂ ਪਸ਼ੂ ਲੈ ਕੇ ਆਉਂਦੇ, ਕਿਹੜੀ ਚੀਜ਼ ਦੀ ਤੁਹਾਨੂੰ ਲੱਗਦਾ ਵੱਛੀਆਂ 'ਚ ਪ੍ਰੋਬਲਮ ਵੱਧ ਆਉਂਦੀ ਅੱਜ ਦੇ ਟਾਈਮ?
ਹਾਂਜੀ ਹਾਂਜੀ ਬਾਈ ਗੱਲਾਂ ਕਈ ਹੈ ਜਿਹੜੀਆਂ ਬੱਚਿਆਂ ਦੀ ਪ੍ਰੋਬਲਮ ਹੁੰਦੀ ਹੈ ਬਿਨਾਂ ਜਿਹੜੀ ਬੱਚੇ ਦਾ ਨਹੀਂ।
ਤੁਹਾਨੂੰ ਲੱਗਦਾ ਵੀ ਆਹ ਚੀਜ਼ ਦੀ ਬਿਨਾਂ ਬੱਚੇਦਾਨੀ ਵਾਲੀ?
ਹਾਂਜੀ ਹਾਂਜੀ ਐਂ ਮੰਨ ਕੇ ਚੱਲੋ ਜੀ, ਜਦੋਂ ਤੱਕ ਮੇਰਾ ਤਜਰਬਾ, ਚਲੋ ਤਜਰਬਾ ਆਪੋ ਆਪਣਾ ਜੀ, ਹਰੇਕ ਵੀਰ ਭਾਈ ਦਾ ਆਪਾਂ ਤੋਂ ਬਹੁਤ ਬਹੁਤ ਵੱਡੇ ਫਾਰਮ 500-500 ਹਜ਼ਾਰ ਹਜ਼ਾਰ ਕਾਉ ਵਾਲੇ ਬੈਠੇ ਹੈਗੇ।
ਚਲੋ ਭਾਈ, ਹਾਂ,
ਹਾਂਜੀ ਹਾਂਜੀ ਵੀ 100 ਪਿੱਛੇ ਮੇਰੇ ਹਿਸਾਬ ਨਾਲ ਤਾਂ 5 ਬੱਚੀਆਂ ਆਉਣ ਲੱਗ ਗਈਆਂ ਜਿਹੜੇ, ਹਾਂ ਜਿਹੜੀ ਅੱਜ ਦੀ ਘੜੀ ਮੈਂ ਦੇਖ ਰਿਹਾ ਸੀ।
ਬਿਨਾਂ ਬੱਚੇਦਾਨੀ ਤੋਂ।
ਦੇਖੋ ਜੀ ਆਹ 1.5 ਸਾਲ ਚ ਮੈਂ 4 4.5 ਸਾਲ ਹੋ ਗਏ ਜੀ।
ਅੱਛਾ, ਫਿਰ ਤੁਸੀਂ ਵੀਰੇ ਉਹਨੂੰ ਕਿਵੇਂ ਪਤਾ ਲੱਗਦਾ ਹੈਗਾ?
ਚਲੋ ਕਈ ਵਾਰੀ ਆਪਣੇ ਛੋਟੇ ਬੱਚਿਆਂ ਨੂੰ ਛੋਟੇ ਬੱਚੇ ਨਹੀਂ ਪਤਾ ਲੱਗਦਾ ਜੀ।
ਨਹੀਂ ਪਤਾ ਲੱਗਦਾ, ਆਪਾਂ ਚੈੱਕ ਵੀ ਨਹੀਂ ਕਰਾਉਂਦੇ ਹੈਗੇ।
ਮੰਨ ਲਓ ਵੀ ਕਈ ਵਾਰੀ ਮੇਰੇ ਕੋਲ 20 ਬੱਚੇ ਹੈ, ਸ਼ਾਇਦ ਮੈਨੂੰ ਵੀ ਨਾ ਉਹ ਗੱਲ ਦਾ ਪਤਾ ਹੋਵੇ।
ਠੀਕ ਹੈ, ਹਾਂ,
10 ਬੱਚੇ ਮੈਨੂੰ ਵੀ ਨਾ ਪਤਾ, ਪੰਜਾਂ ਦੀ ਸ਼ਾਇਦ ਇੱਕ ਹੋਵੇ, ਇਹ ਵੀ ਨਾ ਪਤਾ।
ਹੋਵੇ
ਹਾਂਜੀ ਹਾਂਜੀ ਕਿਉਂ ਵੱਡੀ ਵੈੜ ਦਾ ਵੀ ਆਮ ਚੈੱਕ ਕਰਵਾ ਕੇ ਆਪਾਂ।
ਚੈੱਕ ਕਰਵਾ ਕੇ ਲਿਆਉਣੇ।
ਹਾਂਜੀ ਹਾਂਜੀ ਤੇ ਕਈ ਵਾਰੀ ਆਪ ਵੀ ਬਈ ਕਈ ਫਾਰਮ ਇਹੋ ਜਿਹੇ ਹੁੰਦੇ ਵੀ ਚੈੱਕ ਨਹੀਂ ਕਰਵਾਉਣ ਦਿੰਦੇ।
ਠੀਕ ਹੈ,
ਉਹਨਾਂ ਪ੍ਰੈਗਨੈਂਟ ਗਾਵਾਂ ਲਈਆਂ ਜੀ, ਉਹ ਕਹਿੰਦਾ ਵੀ ਪੀੜੀ ਉੱਥੇ ਕਰਵਾ ਲਿਓ ਜਾ ਕੇ, ਇੱਥੇ ਮੈਂ ਫਾਰਮ 'ਚ ਨਹੀਂ ਕਰਨ ਦੇਣੀ।
ਠੀਕ ਹੈ। ਅੱਛਾ,
ਹਾਂਜੀ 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 ਪੇਮੈਂਟ ਵੀ ਉਹ ਲਗਾ ਉੱਥੇ ਦੇ ਦਿਓ। ਉਦੋਂ ਬਾਅਦ ਕਈ ਵਾਰੀ ਰਫੜੇ ਪੈ ਜਾਂਦਾ ਬਾਈ ਜੀ, ਮੁੜ ਕੇ ਨਾਲ ਪੁੱਠੀ ਮੜਵਾਉਣਾ
ਨਹੀਂ ਤੇ ਜੇ ਮੰਨ ਲਓ ਇਹੋ ਜਿਹੀ ਕੋਈ ਪ੍ਰੋਬਲਮ ਆਉਂਦੀ ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ?
ਬਾਈ ਆਪਾਂ ਪੁੱਠੀਆਂ ਮੜਵਾਈਆਂ। ਹਾਂਜੀ ਪੁੱਠੀਆਂ ਹੋਈਆਂ ਹਾਂਜੀ ਬਹੁਤੇ ਨਾ ਬਾਈ ਜਗਜੀਤ ਸਿੰਘ ਨੂੰ ਵੀ ਪਤਾ ਜੀ, ਚੈਨਲ ਹੁਣ ਆਪਣੀ ਵੀਡੀਓ ਬਣਾ ਕੇ ਜਾਂਦੇ ਆ, ਉਹਨਾਂ ਨੂੰ ਵੀ ਪਤਾ, ਉਹਨਾਂ ਨਾਲ ਫੋਨ ਤੇ ਗੱਲ ਵੀ ਹੋਈ ਹੈ ਤੇ ਆਪਾਂ ਪੁੱਠੀ ਮੜਵਾਈ ਹੈ।
ਅੱਛਾ, ਤੁਸੀਂ ਫਿਰ ਵਾਪਸ ਲੈਂਦੇ ਜੇ ਉੱਥੇ ਜਾ ਕੇ ਚੈੱਕ ਕਰਾਉਂਦੇ? ਠੀਕ ਹੈ, ਹਾਂਜੀ ਹਾਂਜੀ ਹਾਂਜੀ। ਹਾਂ, ਇਹ ਤੇ ਮੈਂ ਵੀ ਨਾ ਆਪਣੇ ਗੱਲ ਸੁਣੀ ਆ ਵੀ ਜੇ ਕੋਈ ਪਸ਼ੂ ਦੇ ਵਿੱਚ ਪ੍ਰੋਬਲਮ ਆਉਂਦੀ ਆ ਤਾਂ ਨਿਰਮਲ ਵਾਪਸ ਲੈ ਲੈਂਦੇ। ਇਸੇ ਕਰਕੇ ਪੰਜਾਬ 'ਚ ਲੋਕ ਤੁਹਾਡੇ ਤੇ ਯਕੀਨ ਵੀ ਤਾਂ ਹੀ ਕਰਦੇ ਹੈਗੇ।
ਹਾਂਜੀ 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 ਕਈ ਵਾਰੀ ਬਈ ਮੰਨ ਲਓ ਵੀ 8-10 ਬਹਿਣਾ ਜਾ ਵੜੀਆਂ ਬੱਚੀਆਂ ਕੁਦਰਤੀ ਜਾ ਕੇ, ਹੁਣ ਮੰਨ ਲਓ ਛੋਟੇ ਬੱਚਾ ਲੈ ਗਏ ਨੇ, ਉਦੋਂ ਬਾਅਦ ਜਾ ਕੇ ਮੰਨ ਲਓ ਵੀ ਬੱਚੀ 5-7 ਮਹੀਨਿਆਂ ਬਾਅਦ, ਉਦੋਂ ਫਿਰ ਮੇਰੇ ਵੱਸ ਦੀ ਗੱਲ ਵੀ ਨਹੀਂ ਕਈ ਵਾਰੀ।
ਬਿਲਕੁਲ ਸਹੀ। ਉਹ ਤੇ ਜਿਹੜੀਆਂ ਪ੍ਰੈਗਨੈਂਟ ਹੁੰਦੀਆਂ ਗਾ ਉਹਦਾ ਤੁਸੀਂ ਵੀ ਚੈੱਕ,
ਹਾਂਜੀ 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 ਉਹ ਆਪਦੀਆਂ ਚੈੱਕ ਕਰਵਾ ਕੇ, ਆਪਾਂ ਤਾਂ ਇਹ ਗੱਲ ਕਹਿੰਦੇ ਵੀ ਖਾਲੀ ਬੱਚੀ ਵੀ ਦੇ ਦਿੰਨੇ ਆਪਾਂ ਵੀ ਆਪਦੀ ਇੱਥੋਂ ਚੈੱਕ ਕਰਵਾ ਕੇ ਲੈ ਜਾਓ।
ਠੀਕ ਹੈ, ਚੈੱਕ ਕਰਵਾ ਕੇ ਲੈ ਜਾਓ ਖਾਲੀ।
ਹਾਂ ਜਾਂ ਗੱਡੀ ਮੰਨ ਲਓ ਉਤਰਦੀਆਂ ਉਦੋਂ ਚੈੱਕ ਕਰਵਾ ਲਓ ਜੀ। ਦੇਖੋ ਆਪਣੇ ਇੰਨੇ ਹੀ ਹੈ ਜੀ, ਨਹੀਂ ਆਪਣੀਆਂ ਵੀ ਖਰੀਦੀਆਂ ਹੁੰਦੀਆਂ ਜੀ।
ਹਾਂ, ਇਹੀ ਕਰ ਸਕਦੇ ਆ।
ਹਾਂਜੀ ਹਾਂਜੀ ਹਾਂਜੀ
ਜਿਹੜੀ ਫਿਰ ਮੰਨ ਕੇ ਚੱਲੋ ਕੋਈ 30-35 ਦਿਨਾਂ ਦੀ ਜਾਂ 50 ਦਿਨਾਂ ਤੋਂ ਥੱਲੇ ਆ ਜਾਂਦੀ, ਜਿਹਨੂੰ ਆਪਾਂ ਚੈੱਕ ਨਹੀਂ, ਫਿਰ ਉਹਦਾ ਕੀ ਕਰਦੇ ਹੋ?
ਉਹ ਬਈ ਆਪਾਂ ਤੁਹਾਡੀ ਵੀਡੀਓ ਦੇਖ ਕੇ ਆਪਾਂ ਨਾ ਇੱਕ ਕਿੱਟ ਤੁਸੀਂ ਇਸਤੇਮਾਲ ਕੀਤੀ ਸੀ, ਉਹਨੂੰ ਦੇਖ ਕੇ ਮੈਂ ਤੀਸਰੇ ਦਿਨ ਹੀ ਆਪਾਂ ਵਹਿੜਾਂ ਲਈਆਂ ਸੀਗੀਆਂ ਤੇ ਉਹ ਆਪਣੇ ਕਸਟਮਰ ਆਈ ਆਪਦੇ ਖਾਸ ਮਿੱਤਰ ਬੰਦੇ ਆਪਣੇ ਵਿਦੇਸ਼ਾ ਡੇਅਰੀ ਫਾਰਮ ਜੀ, ਉਹਨਾਂ ਕੋਲੇ ਗਈ, ਉਹਨਾਂ ਤੇ ਮੈਂ ਯੂਜ਼ ਕੀਤੀ ਸੀ ਵੈੜ ਤੇ।
ਠੀਕ ਹੈ, ਜਿਹੜੀ ਆਪਾਂ ਕੱਟ ਦੀ ਵੀਡੀਓ ਪਾਈ। ਠੀਕ ਹੈ, ਅੱਛਾ ਅੱਛਾ, ਠੀਕ ਹੈ। ਉਹ ਤੋਂ ਪਹਿਲਾਂ ਨਹੀਂ ਕਰਦੇ ਸੀਗੇ?
ਤੇ 33 ਨਾ ਪਹਿਲਾਂ ਮੈਂ ਕਦੇ ਨਹੀਂ, ਮੈਂ ਸੁਣਿਆ ਜ਼ਰੂਰ ਸੀ, 33 ਨਾਲ ਚੈੱਕ ਕੀਤੀ, ਉਸ ਤੋਂ ਬਾਅਦ ਫਿਰ ਮੈਂ ਦੋ ਵੜਾ ਚੈੱਕ ਕੀਤੀਆਂ ਜੀ।
ਠੀਕ ਹੈ,
ਇੱਕ 31 ਦਿਨਾਂ ਦੀ ਹੋਈ ਹੈ। 31 ਦਿਨਾਂ ਤੋਂ ਬਾਅਦ ਅਸੀਂ ਫਿਰ ਦੁਬਾਰੇ ਫਿਰ ਉਹ ਦੁਬਾਰਾ ਕੀਤੀ ਫਿਰ 5 ਦਿਨਾਂ ਬਾਅਦ ਵੀ ਹੈ ਜਾਂ ਨਹੀਂ।
ਅੱਛਾ, ਠੀਕ ਹੈ।
ਫਿਰ ਉਹ 36 ਮਹੀਨੇ ਨੂੰ ਜਾ ਕੇ ਵੀ ਪ੍ਰੈਗਨੈਂਟ ਹੋਈ ਵੱਛੀ। ਹਾਂਜੀ ਹਾਂਜੀ।
ਕਨਫਰਮ ਜਾਣੀ ਕਿ ਹੋ ਗਿਆ।
ਉਦੋਂ ਬਾਅਦ ਹੁਣ ਉਸ ਗੱਲ ਨੂੰ 14-15 ਦਿਨ ਹੋ ਗਏ ਜੀ, ਉਹਨਾਂ ਨੇ ਡਾਕਟਰ ਤੋਂ ਵੀ ਚੈੱਕ ਕਰਵਾ ਲਈ।
ਉੱਥੇ ਵੀ ਕਨਫਰਮ ਹੋ ਗਈ,
ਹਾਂ, ਉਹਨਾਂ ਨੂੰ ਵੀ ਇੱਥੇ ਕਿੱਟ ਨਾਲ ਉਹਨਾਂ ਨੇ 36 ਮਹੀਨੇ ਚੈੱਕ ਉਹਨਾਂ ਨੇ ਕੀਤੀ ਸੀ, ਪਰ ਮੈਂ ਇਹ ਗੱਲ ਕਹਤੀ ਸੀ ਮੈਂ ਵੀ ਆਪਦੇ ਡਾਕਟਰ ਤੋਂ ਕਨਫਰਮ ਕਰਾ ਲਿਓ, ਸਾਡੇ ਵੱਲੋਂ ਕਨਫਰਮ ਹੈ ਜੀ, ਕਿੱਟ ਵੱਲੋਂ ਕਨਫਰਮ ਹੈ ਜੀ।
ਕਿੱਟ ਵੱਲੋਂ ਕਨਫਰਮ ਆ। ਵੀ ਇਹਦਾ ਮਤਲਬ ਆਪਾਂ ਨੂੰ ਉਹਦਾ ਕੁਝ ਫਾਇਦਾ ਹੋਇਆ, ਜਾਣੀ ਕਿ ਉਹ ਕਿੱਟਾਂ ਦੇ ਨਾਲ ਚੈੱਕ ਕਰਨ ਦਾ ਹੈਗਾ।
ਨਹੀਂ ਨਹੀਂ, ਬਹੁਤ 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 ਫਾਇਦਾ ਹੋਇਆ ਜੀ। ਜਿਹੜੀ ਹੁਣ ਮੰਨ ਆਪਾਂ 30-25 ਦਿਨ ਕਹਿੰਦੇ ਨਹੀਂ, ਮੈਂ ਇਹਦੇ ਬਾਈ ਵੀਡੀਓ ਬਣਾ ਕੇ ਗਏ ਸੀਗੇ ਤੇ ਮੈਂ ਉਹਨਾਂ ਨੂੰ ਕਿਹਾ ਵੀ ਇੱਥੇ ਚੈੱਕ ਕਰਵਾ ਲਓ ਕਿੱਟ ਦੇ।
ਤੇ ਉਹਦੇ ਵਿੱਚ ਤੁਹਾਨੂੰ ਵੀ ਹਾਂ ਠੀਕ ਹੈ,
ਹਾਂਜੀ, ਤੇ ਉਦੋਂ ਬਾਅਦ ਸਾਨੂੰ ਵੀ ਸੌਖਾ ਲੱਗੇ, ਹੁਣ ਵੱਛੀ 50 ਦਿਨ, ਕਈ ਵੀ 10 ਦਿਨ ਠੱਲਣੀ ਪੈਂਦੀ ਆਪਣਾ।
ਠੱਲਣੀ ਪੈਂਦੀ ਹੈ ਵੀ ਚੈੱਕ ਕਰਾਉਣਾ, ਤੇ ਹੁਣ ਕਿੱਟ ਦੇ ਨਾਲ ਛੇਤੀ ਚੈੱਕ ਹੋ ਜਾਂਦੀ ਹੈ,
ਹਾਂਜੀ ਹਾਂਜੀ ਹਾਂਜੀ। ਕੋਈ ਵੀ ਵੀਰ ਭਾਈ ਚਾਹੇ ਕੋਈ ਮੰਨ ਲਓ ਘਰੇ ਆਪਾਂ ਆਮ ਹੈ ਤੇ ਚੈੱਕ ਕਰ ਸਕਦੇ ਹਾਂ ਆਪਾਂ, ਵਧੀਆ ਰਿਜ਼ਲਟ ਹੈ ਜੀ।
ਚੈੱਕ ਕਰ ਸਕਦੇ। ਬਸ ਇਹੀ ਆਪਣਾ ਮੇਨ।
ਪਰ ਹੋਵੇ 32 30 32 30 ਤੋਂ ਪਲੱਸ ਹੋ ਜਾਂਦੇ ਨੇ ਕਈ ਵਾਰੀ, ਆਪਾਂ ਕਹਿੰਦੇ 25 28 ਦਿਨਾਂ ਤੇ ਫਿਰ।
ਹਾਂ, ਨਹੀਂ 25 28 ਦਿਨਾਂ ਤੋਂ ਬਾਹਰ ਜਾ ਕੇ, ਜਾਣੀ ਕਿ 30 ਤੋਂ ਵੀ ਬਾਹਰ ਕਰਨ ਦੀ ਕੋਸ਼ਿਸ਼ ਕਰੋ, ਕਨਫਰਮ ਹੋ ਜਾਂਦਾ ਹੈਗਾ।
ਹਾਂਜੀ ਹਾਂਜੀ, 30 ਤੋਂ ਬਾਹਰ ਹੋਈ, 32 33 ਦਿਨ ਦਾ ਡੰਗਰ ਹੋਈ ਫਿਰ। ਹਾਂਜੀ ਹਾਂਜੀ ਹਾਂਜੀ।
ਜਾਣੀ ਕਿ ਆਪਾਂ ਨੂੰ ਫਾਇਦਾ ਹੋਣ ਲੱਗ ਗਿਆ ਕਿੱਟ ਦਾ ਹੈਗਾ ਵੀ ਪਹਿਲਾਂ ਨਹੀਂ, ਰਿਜ਼ਲਟ ਵਧੀਆ।
ਨਹੀਂ, ਬਹੁਤ ਵਧੀਆ, ਬਹੁਤ ਵਧੀਆ ਰਿਜ਼ਲਟ, ਬਹੁਤ ਵਧੀਆ ਰਿਹਾ। ਤੁਹਾਡੀ ਵੀਡੀਓ ਦੇਖ ਕੇ ਮੈਂ ਤੀਸਰੇ ਦਿਨ ਮੈਂ ਉਹ ਕਰੀ, ਤੁਹਾਨੂੰ ਵੀ ਮੈਂ ਕਾਲ ਕੀਤੀ ਸੀ, ਤੁਸੀਂ ਕਹਿੰਦੇ ਅਸੀਂ ਆ ਜਾਂਗੇ ਤੇ ਤੁਹਾਨੂੰ ਕੋਈ ਕੰਮ ਹੋ ਗਿਆ ਸੀ, ਮੈਂ ਤੀਸਰੇ ਵਿੱਚ ਚੈੱਕ ਲਾਈ ਕੀਤੀ ਸੀ।
ਹਾਂ, ਤੁਸੀਂ ਕਾਲ ਕੀਤੀ ਵੀ ਵੀਡੀਓ ਤੇ ਆਪਾਂ ਵੀ ਚੈੱਕ ਕਰਨਾ ਵੇਖ ਕੇ। ਚਲੋ ਕਿਸਾਨ ਵੀਰੋ, ਜਿੰਨੀਆਂ ਵੀ ਆਪਾਂ ਵੀਡੀਓ ਪਾਉਣੇ ਚੈਨਲ ਤੇ, ਇਹੋ ਜਿਹੀਆਂ ਹੀ ਵੀਡੀਓ ਪਾਉਣੇ ਆ ਜਿਹਨੂੰ ਵੇਖ ਕੇ ਕੋਈ ਫਾਰਮਰ ਹੈਗਾ ਜਿਹੜਾ ਫਾਇਦਾ ਉਠਾ ਸਕੇ। ਵੀਰ ਨੇ ਵੀ ਫਾਇਦਾ ਲਿਆ, ਤੁਸੀਂ ਵੀ ਚੈਨਲ ਦੇ ਉੱਤੇ ਜੁੜਿਆ ਕਰੋ, ਤੁਹਾਨੂੰ ਵੀਡੀਓ ਤੁਹਾਡੇ ਕੰਮ ਦੀਆਂ ਹੀ ਪਾਉਣੇ ਆ। ਅੱਛਾ ਨਿਰਮਲ ਵੀਰੇ, ਜਿਹੜਾ ਆਪਾਂ ਸ਼ੈੱਡ ਆ ਇਹ ਹੁਣੀ ਪਾਇਆ ਹੈਗਾ, ਇਹ ਕਿੰਨਾ ਲੰਮਾ ਤੇ ਕਿੰਨਾ ਚੌੜਾ ਹੈਗਾ?
ਹਾਂਜੀ ਹਾਂਜੀ। ਇਹ 50 ਫੁੱਟ ਤੋਂ ਕੁਛ ਘੱਟ ਹੈ ਜੀ ਤੇ ਐਦਾਂ ਹੈ 38 ਫੁੱਟ ਹੈ ਜੀ।
38 ਫੁੱਟ ਇਦਾਂ, 50 ਫੁੱਟ, ਤੇ ਕਿੰਨੀਆਂ ਕੁ ਵੱਛੀਆਂ 'ਚ ਖੜ ਜਾਂਦੀਆਂ ਗਾਂ?
ਹਾਂਜੀ, ਇੱਥੇ ਮੰਨ ਲਓ ਜਿਹੜਾ ਇਹ ਹੈ ਜੀ ਆਹ ਪਾਸਾ, ਇਹ 9.5 9.25 ਇੰਚ ਦਾ ਹੈਗਾ ਜੀ। ਇਹ ਬੱਚਿਆਂ ਵਾਸਤੇ ਹੈ।
ਅੱਛਾ, ਜਿਹੜੀ ਇੱਕ ਵੱਛੀ ਦੇ ਵਿੱਚ ਜਿਹੜਾ ਮੂੰਹ ਪੈਣ ਨੂੰ ਉਧਰ ਗਾਂ ਵਾਸਤੇ ਆ, ਉਹਦੀ ਚੜਾਈ ਕਿੰਨੀ ਰੱਖੀ ਆਪਾਂ?
ਹਾਂਜੀ ਹਾਂਜੀ, ਉਧਰ ਗਾਵਾਂ ਵਾਸਤੇ। ਹਾਂਜੀ, ਉਹ ਵੱਡੀਆਂ, ਉਹਦੀ ਉਹ 11 11.25।
11.25। ਤੇ ਗਾਵਾਂ ਫਿਰ ਇੱਧਰ ਵੱਜਦੀਆਂ ਨਹੀਂਆਂ?
ਹਾਂਜੀ ਹਾਂਜੀ। ਇੱਧਰ ਗਾਵਾਂ ਵੱਜਦੀਆਂ ਨੇ ਤੇ ਉਹ ਐ ਵੀ ਖਾਨੇ ਆਪਾਂ ਨਾ ਵਿੱਚੋਂ ਰੱਖ ਲਏ ਸੀਗੇ ਵੱਡੇ, ਇਹ ਖੋਲਦੇ।
ਠੀਕ ਹੈ, ਵਿੱਚ ਵੱਡੇ ਰੱਖ ਲਏ,
ਹਾਂਜੀ ਹਾਂਜੀ, ਆਹ ਕਬਜੇ ਲਾ ਕੇ ਜੀ। ਇਹ ਚ ਕੋਈ ਮੰਨ ਲਓ ਵੀ ਦੋ ਚਾਰ, ਹਾਂਜੀ ਹਾਂਜੀ, ਵੱਡੇ ਛੋਟੇ ਜਾਂ ਇਹਨਾਂ ਨੂੰ ਆਪਾਂ ਖੋਲ ਕੇ ਇਹਨੂੰ ਇੱਕ ਦੋ ਗਾਵਾਂ ਇੱਥੇ ਵੱਜ ਜਾਂਦੇ।
ਜਾਣੀ ਕਿ ਖੋਲ ਕੇ ਵੱਡੇ ਛੋਟੇ ਕਰ ਲੈਂਦੇ ਆ।
ਇਹ ਬੱਚੀਆਂ।
ਕਿਸਾਨ ਵੀਰੋ, ਇਹ ਚੀਜ਼ ਦਾ ਧਿਆਨ ਰੱਖਿਓ ਜੇ ਜਿਹਨੇ ਵੀ ਬਣਾਉਣਾ ਹੈਗਾ ਵੀ ਇਹਦੀ ਡਾਇਮੈਂਸ਼ਨ ਆ। ਜੇ ਕਿਸੇ ਨੇ ਇੱਕੋ ਸਾਈਡ ਦੇ ਉੱਤੇ ਹੀ ਆਪਾਂ ਖੁਰਲੀ ਬਣਾਉਣੀ ਆ ਤੇ ਇਹਦੇ ਵਿੱਚ ਸਾਰੇ ਸਾਈਜ਼ ਰੱਖ ਲਿਓ 9 ਤੋਂ ਲੈ ਕੇ 12 ਤੱਕ, ਕਿਉਂਕਿ ਜੇ 9 ਰੱਖ ਲਏ ਇਹਦੇ ਵਿੱਚ ਜੇ ਛੋਟੀ ਵੱਛੀ ਆ ਉਹ ਤੇ ਖਾ ਲਊਗੀ ਵੱਡੀ ਗਾਂ ਤੋਂ, ਇਹਦੇ ਵਿੱਚ ਪੱਠੇ ਖਾਦੇ ਨਹੀਂ ਜਾਣਗੇ। ਤੇ ਜੇ ਇਹਨੂੰ ਖੁੱਲੀ ਰੱਖੋਗੇ ਤੇ ਛੋਟੀਆਂ ਵੱਛੀਆਂ ਇਹਦੇ ਵਿੱਚ ਵੜ ਜਾਂਦੀਆਂ, ਜਿਹੜੀਆਂ ਵੀਰ ਦੇ ਦੱਸਣ ਮੁਤਾਬਕ ਇਹ ਪ੍ਰੋਬਲਮ ਆਉਂਦੀ ਆ। ਤੇ ਇਸ ਕਰਕੇ ਕੋਸ਼ਿਸ਼ ਕਰੋ ਵੀ ਜਿੰਨੇ ਕੁ ਤੁਸੀਂ ਪਸ਼ੂ ਰੱਖਣੇ ਉਸ ਹਿਸਾਬ ਨਾਲ ਇਹ ਸਾਰੇ ਤਰ੍ਹਾਂ ਦੇ ਸਾਈਜ਼ ਰੱਖੋ, ਛੋਟੇ ਵੀ ਵੱਡੇ ਵੀ, ਤੇ ਛੋਟੇ ਪਸ਼ੂ ਇੱਕ ਪਾਸੇ ਹੋ ਜਾਣ ਤੇ ਵੱਡੇ ਇੱਕ ਪਾਸੇ ਹੋ ਜਾਣ। ਅੱਛਾ ਨਿਰਮਲ ਵੀਰੇ, ਮਤਲਬ ਇਹਦੇ ਵਿੱਚ ਆਪਣਾ 50 ਫੁੱਟ ਦੇ ਲਗਭਗ ਆ, ਦੋਨੋਂ ਸਾਈਡ ਕਿੰਨੇ ਵੱਛੀਆਂ ਖੜ ਜਾਂਦੀਆਂ ਇਹ 'ਚ?
ਹਾਂਜੀ, ਇੱਧਰ ਜੇ ਬੱਚੀਆਂ ਕਢਾਉਣੀਆਂ ਹੋਣ ਛੋਟੀਆਂ ਦੇ, ਘੱਟੋ ਘੱਟ 15 ਬੱਚੀਆਂ ਖੜ ਜਾਣਗੀਆਂ, 16।
15 ਇੱਧਰ ਖੜ ਜਾਂਦੀਆਂ ਗਾਂ।
ਹਾਂਜੀ ਹਾਂਜੀ, ਕੁਛ ਜਗ੍ਹਾ ਫਿਰ ਇੱਧਰ ਰਹਿ ਵੀ ਗਈ ਸਨ ਚ, ਇਹ ਸਾਈਡ ਤੇ ਖੁੱਲਣੀ ਬਣੀ ਹੋਈ ਜੀ ਅਲੱਗ, ਕਿਉਂਕਿ ਫਿਰ ਮੈਨੂੰ ਊਂ ਤਾਂ ਵੈਸੇ ਨਾਲ ਹੀ ਲਾਉਣੀ ਸੀਗੀ, ਫਿਰ ਆਪਾਂ ਨੂੰ ਇਹ ਤੂੜੀ ਨੂੰ ਰਸਤਾ ਰਹਿੰਦਾ ਨਹੀਂ ਸੀਗਾ।
ਠੀਕ ਹੈ, ਠੀਕ ਹੈ, ਤੂੜੀ ਵਾਸਤੇ ਜਗ੍ਹਾ ਛੱਡੀ ਵੀ ਹੈ।
ਹਾਂਜੀ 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 ਹਾਂਜੀ
ਜਿਹੜੀ ਉੱਤੇ ਆਪਾਂ ਇਹਦੇ ਸ਼ੀਟ ਲਾਈ ਆ, ਬਬਲ ਸ਼ੀਟ ਜਿਹਨੂੰ ਕਹਿ ਦਿੰਦੇ ਆ, ਇਹਦਾ ਕੋਈ ਫਾਇਦਾ ਹੋਇਆ?
ਹਾਂਜੀ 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 ਹਾਂਜੀ। ਬਹੁਤ ਫਾਇਦਾ ਜੀ, ਬਹੁਤ ਫਾਇਦਾ। ਹੀਟ ਬਿਲਕੁਲ ਬੰਦ ਹੀ ਨਹੀਂ।
ਹੀਟ ਬਿਲਕੁਲ ਬੰਦ ਹੋ ਗਈ।
ਹਾਂਜੀ, ਕੁਛ ਹਵਾਦਾਰ ਹੋ ਗਿਆ ਜੀ।
ਠੀਕ ਹੈ, ਪਹਿਲਾਂ ਜਿਵੇਂ ਮੰਨ ਕੇ ਚਲੋ ਪਹਿਲਾਂ ਆਪਣੇ ਨਾਰਮਲ ਹੀ ਸੀ ਗੱਲਾਂ, ਉਹਦੇ ਵਿੱਚ ਗੁੰਮ ਬਣਦਾ ਸੀਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਉਹ ਹੁਮਸ ਬਣਦੀ। ਹਾਂਜੀ,
ਹੁਮਸ ਬਣਦੀ ਸੀ ਇਹਦੇ ਵਿੱਚ, ਯਾਨੀ ਕਿ ਉਹ ਚੀਜ਼ ਦਾ ਵੀ ਬਚਾਅ ਰਹਿੰਦਾ ਹੈਗਾ।
ਨਹੀਂ ਨਹੀਂ ਨਹੀਂ, ਬਹੁਤ ਉਹ ਤਾਂ ਚਲੋ ਨਾ ਧੁੱਪ ਪੈਂਦੀ ਹੈ ਤਾਂ ਲਾਤਾ ਪੜਦਾ ਮੈਂ, ਹਵਾ ਬਹੁਤ ਕ੍ਰੋਸਿੰਗ ਕਰਦੀ ਹੈ।
ਠੀਕ ਆ।
ਹਾਂਜੀ ਹਾਂਜੀ,
ਇੱਕ ਜਿਹੜੀ ਆਪਾਂ ਖੁਰਲੀ ਰੱਖੀ ਹੈ, ਇਹ ਥੋੜੀ ਜੀ ਆਪਾਂ ਨੂੰ ਲੱਗਦਾ ਨਹੀਂ ਉੱਚੀ ਰੱਖ ਲਈ, ਇਹਦੇ ਚ ਲੱਗਾਗਾ ਵੀ ਜਾਂ ਕੋਈ ਹੋਰ ਫਿਊਚਰ ਪਲੈਨਿੰਗ ਦੇ ਹਿਸਾਬ ਨਾਲ ਰੱਖੀ ਹੈ?
ਨਹੀਂ, ਅੱਗੇ ਫਿਰ ਉਹ ਜਗ੍ਹਾ ਆਪਾਂ ਹੋਰ ਬਣਾਉਣੀ ਹੈ ਜੀ। ਫਿਰ ਇਹ ਆਏ ਜੀ, ਖੁਰਲੀ ਪੱਟ ਕੇ ਇੱਕ ਸਾਈਡ ਹੀ ਗਾਵਾਂ ਕਰ ਦਾਂਗੇ ਆਪਾਂ।
ਠੀਕ ਹੈ। ਇੱਕ ਸਾਈਡ ਹੀ ਕਰਨਾ ਗਾ ਉਦੋਂ ਫਿਰ ਇਹਨੂੰ ਨੀਵੀਂ ਬਣਾਵਾਂਗੇ ਆਪਾਂ।
ਹਾਂਜੀ ਹਾਂਜੀ, ਉਧਰ। ਹਾਂਜੀ ਹਾਂਜੀ, ਉਹ ਫਿਰ ਜਿਹੜਾ ਮੱਝਾਂ ਦਾ ਹੈਗਾ ਉਹ ਇਹਦੇ ਵਿੱਚ ਰਲਾ ਲਾਂਗੇ। ਉਹ ਗਾਵਾਂ, ਹਾਂ, ਉਹ ਗਾਵਾਂ ਵਾਸਤੇ ਹੋ ਜਾਊਗਾ ਇੱਕ ਪਾਸੇ, ਇਧਰ ਬੱਛੀਆਂ ਵਾਸਤੇ ਰਹਿ।
ਅੱਛਾ, ਉਹਨੂੰ ਨਾਲ ਰਲਾਉਣਾ ਹੈਗਾ, ਬੱਚਿਆਂ ਵਾਸਤੇ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਕਿਸਾਨ ਵੀਰੋ, ਇਹ ਥੋੜੀ ਜੀ ਆਰਜੀ ਤੌਰ ਦੇ ਉੱਤੇ ਵੀ ਇਹ ਖੁਰਲੀ ਬਣਾਈ ਹੈ, ਜਿਹੜੀ ਇਹਦੇ ਵਿੱਚ ਮਤਲਬ ਇਹਦੀ ਫਰਸ਼ ਹੈ ਇਹ ਉੱਚੀ ਰੱਖੀ ਹੋਈ ਹੈ। ਜਦੋਂ ਇਹ ਆਪਾਂ ਨਾਰਮਲ ਬਣਾਉਣੀ ਆ ਤੇ 1 ਫੁੱਟ ਤੋਂ ਥੱਲੇ ਥੱਲੇ ਚਾਹੀਦੀ ਤਾਂ ਕਿ ਪਸ਼ੂ ਜਿਹੜਾ ਹੈਗਾ ਅੰਦਰ ਝੁੱਕ ਕੇ ਖਾਵੇ, ਤੇ ਇਹ ਜਗ੍ਹਾ ਨੂੰ ਵੀ ਥੋੜੀ ਡੂੰਘੀ ਰੱਖਣਾ ਕਿ ਪੱਠੇ ਬਾਹਰ ਡੋਲੇ ਨਾ। ਪਰ ਇਹ ਬਾਈ ਨੇ ਹਜੇ ਇਹਦੀ ਸੈਟਿੰਗ ਕਰਨੀ ਹੈ, ਆਰਜੀ ਤੌਰ ਤੇ ਬਣਾਈ ਆ ਤਾਂ ਕਰਕੇ ਇਹਨੂੰ ਥੋੜੀ ਜਿਹੀ ਉੱਚੀ ਰੱਖਿਆ ਹੈਗਾ। ਬਾਕੀ ਦੂਜੀ ਗੱਲ ਆ ਜਿਹੜੀ ਥੋੜੀ ਥੋੜੀ ਜਗ੍ਹਾ ਦੇ ਨਾਲ ਬਾਈ ਨੇ ਪਾਣੀ ਦਾ ਪ੍ਰਬੰਧ ਕੀਤਾ, ਜਿਹੜਾ ਸਭ ਤੋਂ ਜ਼ਰੂਰੀ ਹੈ ਵੀ ਜਦੋਂ ਪਸ਼ੂ ਨੂੰ ਖੋਲੋ ਤੁਸੀਂ, ਜਿਵੇਂ ਸ਼ੈੱਡ ਆ, ਸ਼ੈੱਡ ਦੇ ਨਾਲ ਇੱਥੇ ਵੀ ਪਾਣੀ ਦੀ ਡਿੱਗੀ ਆ, ਜਿਹੜੇ ਬਾਹਰ ਬੰਦ ਆ ਬਈ ਉੱਥੇ ਵੀ ਪਾਣੀ ਵਾਲੀ ਜਿਹੜੀ ਹੈਗੀ ਹੈ ਟੈਂਕੀ ਨਾਲ ਬਣਾਈ ਹੈ ਤਾਂ ਕਿ ਪਸ਼ੂਆਂ ਨੂੰ ਜਿਹੜਾ ਪਾਣੀ ਖੁੱਲ੍ਹਾ ਮਿਲੇ। ਇੱਕ ਜਿਹੜੀ ਇਹ ਪਾਣੀ ਵਾਲੀ ਆਪਣੀ ਜਿਹੜੀ ਮੇਨ ਬਾਈ ਨੇ ਡਿੱਗੀ ਬਣਾਈ ਜਿਹੜੀ, ਇਹ ਤੇ ਸਭ ਤੋਂ ਵਧੀਆ ਜਿਹੜਾ ਕੰਮ ਮੈਨੂੰ ਲੱਗਿਆ ਵੀ ਸਾਰੀ ਦੇ ਉੱਤੇ ਆਪਣੀ ਜਿਹੜੀ ਹੈਗੀ ਪੱਥਰ ਲਾਇਆ ਵਾ ਤਾਂ ਕਿ ਜਿਹੜਾ ਪਾਣੀ ਆ ਇਹਦੇ ਵਿੱਚ ਉੱਲੀ ਨਾ ਪਵੇ, ਕਾਈ ਨਾ ਪਵੇ, ਪਾਣੀ ਜਿਹੜਾ ਪਸ਼ੂਆਂ ਨੂੰ ਸਾਫ਼ ਮਿਲੇ। ਇਹ ਦੇਖਣ 'ਚ ਆਪਾਂ ਨੂੰ ਲੱਗਦਾ ਹੁੰਦਾ ਜਿਹੜੀ ਹਰੇਵਾਈ ਵਿੱਚ ਜੰਮ ਜਾਂਦੀ ਉਹ ਵੀ ਇੱਕ ਤਰ੍ਹਾਂ ਦਾ ਟੌਕਸ ਆ ਜਿਹੜਾ ਪਸ਼ੂ ਦੇ ਅੰਦਰ ਜਾਂਦਾ ਹੈਗਾ, ਉਹ ਬੜੀਆਂ ਪ੍ਰੋਬਲਮ ਕਰਦਾ, ਉਹਦੇ ਤੋਂ ਬਚਾਉਣ ਵਾਸਤੇ ਇਹ ਵੀ ਜ਼ਰੂਰੀ ਹੈ। ਅੱਛਾ ਨਿਰਮਲ ਵੀਰੇ, ਇਹਦੀ ਉਚਾਈ ਕਿੰਨੀ ਰੱਖੀ ਆਪਾਂ ਸ਼ੈੱਡ ਦੀ ਜੀ?
ਇਹ 18 18.5 ਫੁੱਟ ਉੱਚ।
ਸੈਂਟਰ ਚੋਂ 18.5 ਫੁੱਟ ਉੱਚਾ ਹੈਗਾ, 19 ਹੋਊ ਜਿਹੜੀ ਵਿਚਾਲੇ ਟੋਪੀ ਆਪਣੀ 19 ਦੇ ਲਗਭਗ ਆ।
ਹਾਂਜੀ ਹਾਂਜੀ, ਇਹ 19 ਹੋਊਗਾ ਜੀ ਪਾਸੋਂ, ਯਾਨੀ ਕਿ 18 19 ਤੋਂ ਉੱਪਰ ਹੋਊਗੀ, ਸਵਾ 19.5 ਹੋ ਸਕਦੀ ਹੈ। ਇਹ 18 ਫੁੱਟ ਤੋਂ ਚਾਲੂ ਹੋ ਕੇ ਫਿਰ ਫੁੱਟ ਦੇ ਢਲਾਣ ਬਣ ਗਈ ਯਾਨੀ ਕਿ ਫੁੱਟ ਸਵਾ ਫੁੱਟ ਦੀ।
ਠੀਕ ਹੈ, ਢਲਾਣ ਬਣ ਗਈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਐਸਟੀਮੇਟ ਇਹਦੇ ਉੱਤੇ ਆਪਣਾ ਸਾਰਾ ਟੋਟਲ ਖਰਚਾ ਕਿੰਨਾ ਕੁ ਆ ਗਿਆ ਹੋਊਗਾ?
ਇਹਦੇ ਵੈਸੇ ਤਾਂ ਰੇਟ ਲੱਖ 1.5 ਲੱਖ ਰੁਪਏ, ਥੋੜ੍ਹਾ ਜਿਹਾ 2 ਲੱਖ ਰੁਪਏ ਫਿਰ ਢੋਣ ਢੁਆਈ ਕਰਕੇ ਲੱਗ ਗਿਆ ਜੀ।
ਠੀਕ ਆ, ਉਹਦੇ ਕਰਕੇ ਇਕੱਲੇ ਸ਼ੈੱਡ ਦਾ ਤੇ ਖੁਰਨੀ ਦਾ ਜੇ ਸਾਰੇ ਕਾਇ ਦਾ ਜਿਵੇਂ 7.5 ਲੱਖ ਰੁਪਈਆ ਆਪਣਾ
7.5 ਲੱਖ ਰੁਪਈਆ ਸ਼ੈੱਡ ਤੇ ਲੱਗ ਗਿਆ। ਹਾਂ ਹਾਂ, ਕੰਸਟਰਕਸ਼ਨ ਦਾ ਕੰਮ ਜਿਹੜਾ ਹੋਇਆ ਸੀ, ਇੱਟਾਂ ਉੱਟਾਂ ਲੱਗੀਆਂ ਜੀ, ਥੱਲੇ ਫਰਸ਼।
ਸਾਰਾ ਪਾ ਕੇ 7.5 ਲੱਖ ਰੁਪਈਆ।
ਹਾਂਜੀ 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 ਹਾਂਜੀ।
ਅੱਛਾ, ਅੱਜ ਆਪਣੇ ਕੋਲੇ ਐਨੀਮਲ ਆ ਜਿਹੜੀਆਂ ਵੱਛੀਆਂ ਗਾ, ਕਿੰਨੀਆਂ ਕੁ ਹੈਗੀਆਂ ਆਂਗਾਂ ਆਪਣੇ?
ਇਹ ਆਪਣੇ ਕੋਲ 11 ਗੱਭਣ ਵਹਿੜਾਂ ਜੀ ਅੱਜ ਤੇ ਇੱਕ ਅੱਸਰ ਵੱਛੀ, ਹਾਂਜੀ, ਜਿਨ੍ਹਾਂ ਚੋਂ 3 ਜਰਸੀ ਆ ਪ੍ਰੈਗਨੈਂਟ, 8 ਹੈਗੀਆਂ HF ਜੀ।
ਠੀਕ ਹੈ, ਠੀਕ ਆ, 8 HF ਗੱਭਣ ਆ ਤੇ 3 ਜਰਸੀ ਹੈ।
ਹਾਂਜੀ ਹਾਂਜੀ ਹਾਂਜੀ।
ਕਿਸਾਨ ਵੀਰੋ, ਮੇਨ ਆਪਣਾ ਜਿਹੜਾ ਅੱਜ ਦਾ ਵੀਡੀਓ ਦਾ ਮਕਸਦ ਸੀਗਾ ਤੁਹਾਨੂੰ ਸ਼ੈੱਡ ਬਾਰੇ ਤੇ ਜਿਹੜੀ ਵੱਛੀਆਂ ਖਰੀਦਣ ਲੱਗੇ ਥੋੜੀ ਮੇਨ ਪ੍ਰੋਬਲਮ ਬਾਈ ਨੇ ਦੱਸੀ ਆ ਉਹਦੇ ਬਾਰੇ ਜਾਣਕਾਰੀ ਦੇਣਾ ਸੀਗਾ। ਨਾਲ ਤੁਹਾਨੂੰ ਵੈਸੇ ਦੱਸਤਾ ਹੈਗਾ ਕਿ ਬਾਈ ਕੋਲੇ ਵੱਛੀਆਂ ਵੀ ਖੜੀਆਂ, ਵੈਸੇ ਤਾਂ ਇਹਨਾਂ ਕੋਲੇ ਹਰ ਵਕਤ ਹੀ ਖੜੀਆਂ ਹੁੰਦੀਆਂ, ਪਰ ਅੱਜ ਤੁਹਾਨੂੰ ਦੱਸਤਾ ਜਿੰਨੀਆਂ ਕਿ ਜੇ ਕੋਈ ਜਰਸੀ ਦਾ ਸ਼ੌਕੀਨ ਆ ਤਾਂ ਜਰਸੀ ਵੀ ਬਹੁਤ ਸੋਹਣੀ ਆ, ਤੇ ਜੇ ਕਿਸੇ ਨੇ ਦੂਸਰੀਆਂ HF ਦੇ ਵਿੱਚ ਲੈਣੀ ਆ ਤਾਂ ਉਹ ਵੀ ਖੜੀਆਂ ਨੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਵਧੀਆ ਜਾਣਕਾਰੀ ਮਿਲਦੀ ਚੈਨਲ ਤੇ, ਇਹਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ। ਨਿਰਮਲ ਵੀਰੇ, ਧੰਨਵਾਦ ਜੀ ਤੁਹਾਡਾ।